ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਲੋ ਜੀ, ਅੱਜ ਅਸੀਂ ਚੱਲੇ ਆ ਰਜਿੰਦਰਗੜ੍ਹ। ਰਜਿੰਦਰਗੜ੍ਹ ਮੇਰੀ ਮਾਸੀ ਜੀ ਆ, ਠੀਕ ਹੈ ਜੀ। ਜਿਹੜੇ ਦਿਲਪ੍ਰੀਤ ਢਿੱਲੋਂ ਵਲੌਗ, ਉਹ ਆਪਣੀ ਮਾਸੀ ਦਾ ਮੁੰਡਾ ਜੀ। ਅੱਜ ਅਸੀਂ ਜਾ ਰਹੇ ਹਾਂ ਜੀ ਆਪਣੇ ਓਲਾ ਤੇ। ਬਣੇ ਰਹੋ ਜੀ ਪੂਰੇ ਸਾਥ ਨਾਲ। ਤੁਹਾਨੂੰ ਦੱਸੂਗਾ ਮੈਂ ਵੀ ਕਿੰਨੇ ਕਿਲੋਮੀਟਰ ਮਾ ਕਿੰਨੀ ਬੈਟਰੀ ਖਰਚ ਹੋਈ ਆ ਓਲਾ ਦੀ, ਠੀਕ ਹੈ ਜੀ।
ਆਪਾਂ 8 ਕਿਲੋਮੀਟਰ ਆ ਗਏ ਜੀ, ਠੀਕ ਹੈ ਜੀ। 87% ਬੈਟਰੀ ਹਲੇ ਪਈ ਆ, ਮਤਲਬ 13% ਬੈਟਰੀ ਯੂਜ਼ ਹੋਈ ਹਲੇ। ਅੱਗੇ ਇੱਧਰ ਆ ਗਿਆ ਆਪਣਾ। ਹਾਂ। ਲਓ ਜੀ, ਬਣੇ ਰਹੋ ਵਲੌਗ ਨਾਲ, ਮਿਲਦੇ ਹਾਂ ਅੱਗੇ ਜਾ ਕੇ। ਯਾਰ ਉਹਨਾਂ ਦੇ ਸ਼ਾਰਟਸ ਵਿੱਚ ਜਾ ਰਹੇ ਆ, ਠੀਕ ਹੈ ਜੀ। ਮਿਲਾਨੇ ਤੁਹਾਨੂੰ ਅੱਗੇ ਦਿਲਪ੍ਰੀਤ ਬਾਈ ਨਾਲ। ਜੀਰੀ ਵਾਲੀ ਮਸ਼ੀਨ ਲੈ ਕੇ ਆਂਦੀ ਹੋਈ ਉਹਨਾਂ ਨੇ ਅੱਜ, ਉਹਨਾਂ ਦਾ ਰਿਵਿਊ ਕਰਨ ਜਾ ਰਿਹਾ ਮੈਂ ਅੱਜ, ਸਾਰਾ ਸੀਜ਼ਨ ਹੋਣ ਤੋਂ ਬਾਅਦ। ਠੀਕ ਹੈ ਜੀ। ਆਹ ਜੀ ਠੰਡਾ ਜ਼ੋਨ ਇੱਧਰ। ਜੇ ਮੇਰੇ ਬਾਈ ਭਾਈ ਵਗੈਰਾ ਨੂੰ ਜ਼ਿਆਦਾ ਗਰਮੀ ਨਹੀਂ ਲੱਗਦੀ ਹੈ ਜਾਂ ਇੰਜੋਏ ਕਰਨਾ ਚਾਹੁੰਦਾ ਹੈ, ਉਹ ਇੱਥੇ ਆ ਸਕਦਾ ਹੈ। ਚਲੋ ਜੀ, ਚਲੋ ਜੀ। ਆਹ ਇਹ ਤਾਂ ਇੱਦਾਂ ਦੀ ਨਾ, ਮਤਲਬ ਸਿੰਗਲ ਸੜਕ ਇੱਦਾਂ ਦੀ, ਸਿਰੇ ਤੱਕ ਆਹੀ ਸੜਕ ਰਹਿਣੀ ਇੱਦਾਂ ਦੀ ਸਿੰਗਲ। ਦੇਖੋ ਪਹਿਲਾਂ ਕਿੰਨੀ ਅੱਛੀਆਂ ਸੜਕਾਂ ਹੁੰਦੀਆਂ ਨੇ। ਹੁਣ ਬਾਈ ਚਾਂਸ ਜਿਹੜਾ ਡਬਲ ਰੇਟ ਬਣੂਗਾ ਵੀ, ਇੱਧਰ ਵਾਲੇ ਦਰਖਤ ਹੀ ਪੱਟੋਗੇ, ਇੱਧਰ ਵਾਲੇ ਦਰਖਤ ਹੀ ਪੱਟੋਗੇ, ਫਿਰ ਦਰਖਤ ਰਹਿ ਕਿੱਥੇ ਗਿਆ? ਕਿਤੇ ਵੀ ਨਹੀਂ। ਚਲੋ ਜੀ, ਮਿਲਦੇ ਹਾਂ ਅੱਗੇ। ਇਹ ਕਰੂਜ਼ ਵੀ ਹੈ ਨਾ, ਕਰੂਜ਼ ਆ ਗਿਆ, ਕਰੂਜ਼ ਲੱਗ ਗਿਆ।
ਲੋ ਬਾਈ ਜੀ, ਇਸ ਟਾਈਮ ਆਪਾਂ ਨੇ ਚੁੰਨੀ ਕ੍ਰੋਸ ਕਰ ਲਿਆ। ਮੈਨੂੰ ਐਂ ਲੱਗਦਾ ਵੀ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਜੀਰੀ ਜੂਰੀਆਂ ਤਾਂ ਲੱਗ ਲਈਆਂ ਇਹਨਾਂ ਦੀਆਂ। ਕਿਤੇ ਐ ਨਾ ਹੋਵੇ ਜੀਰੀ ਤੇ ਰੇਹ ਪਾਣਾ ਲਾਲੀ ਚੱਕ ਸੈਲਾ ਹੋ ਕੱਦੂਆਂ ਨੂੰ ਮਾਰੇ ਜਾਉਂਗੇ।
ਅਸੀਂ ਨਹੀਂ ਚੱਲ ਸਕਦੇ ਬਾਈ ਇਹ ਥੈਲਾ ਥੂਲਾ ਚੱਕ ਕੇ। ਲੋ ਜੀ, ਆ ਗਿਆ ਵਿਰਸਾ ਢਾਬਾ। ਇਸ ਟਾਈਮ ਪੂਰਾ ਫੇਮਸ ਆ ਜੀ, ਇਸ ਟਾਈਮ ਪੂਰਾ ਫੇਮਸ ਵਿਰਸਾ ਢਾਬਾ। ਇਹ ਤੇਲ ਪਵਾ ਲਈਏ ਝੋਟੀ ਆ, ਕੈਸ਼ ਨਹੀਂ ਤੇਲ ਪੈਂਦਾ। ਲੋ ਜੀ, ਇਹ ਚੱਲੀ ਆ ਹਾਲੇ ਤੱਕ 74 ਕਿਲੋਮੀਟਰ, 74 ਕਿਲੋਮੀਟਰ ਬੈਟਰੀ ਰਹਿ ਗਈ। ਠੀਕ ਹੈ ਜੀ, 36 ਕਿਲੋਮੀਟਰ ਬੈਟਰੀ ਚੱਲ ਗਈ। ਚਲੋ ਜੀ, ਇਹਦੇ ਬਾਅਦ ਤੁਹਾਨੂੰ ਹੰਸਾਲੀ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ। ਬਣੇ ਰਹੋ ਵਲੌਗ ਨਾਲ। ਉਹਦਾ ਰਸਤਾ ਵੀ ਨਹੀਂ ਮਿਲਦਾ। ਲੋ ਜੀ, ਆ ਗਿਆ, ਆ ਗਿਆ, ਆ ਗਿਆ, ਮੋੜ ਆ ਗਿਆ। ਹੇ ਵਾਹਿਗੁਰੂ, ਤੇਰਾ ਸ਼ੁਕਰ। ਲੋ ਜੀ, ਹੰਸਾਲੀ ਸਾਹਿਬ 7 ਕਿਲੋਮੀਟਰ, ਖੇੜੀ 6 ਕਿਲੋਮੀਟਰ, ਫਤਿਹਗੜ੍ਹ ਸਾਹਿਬ ਸਿੱਧਾ ਲੰਘੇ। ਹੈਲੋ, ਇਹ ਤਾਂ ਜੀਰੀਆਂ ਵਾਲੇ ਤਾਂ ਮੁਕਾਈ ਬੈਠੇ ਆ ਜੀਰੀਆਂ ਦਾ। ਇਹਦੇ ਮਾਸੜ ਨੇ ਕੱਦੂ ਕਰਨ ਤਾਂ ਨਹੀਂ ਬੁਲਾ ਲਿਆ, ਔਖਾ ਹੋ ਜਾਊਗਾ ਮਾਸੜਾ। ਕੱਦੂ 'ਚ ਤਾਂ ਜੱਟ ਦਾ ਪੁੱਤ ਵੀ ਨਹੀਂ ਵੜਦਾ। ਧਾਰ ਕਰਵਾਉਣੀ ਹੈ ਕੱਦੂ 'ਚ ਵੜ ਕੇ। ਅਸੀਂ ਤਾਂ ਫਲਾਪ ਫਾਰਮਰ ਆ ਅਸੀਂ। ਤੇ ਇਹ ਤਾਂ ਠੇਕੇ ਉਹ ਦੇਣੇ ਵਾਲੇ ਆ। ਮਿੱਟੀ, ਇੰਨੀ ਮਿੱਟੀ ਮੈਨੂੰ ਮੋਹਾਲੀ ਤੇ ਲੈ ਕੇ ਇੱਥੇ ਤੱਕ ਨਹੀਂ ਮਿਲੀ ਜਿੰਨੀ ਹੁਣ ਮਿਲ ਗਈ ਇੱਥੇ। ਇਹਨਾਂ ਨੂੰ ਅੱਗੇ ਜਾਣ ਦੇ, ਫਿਰ ਚੱਲਦੇ ਆਂ। ਚੱਲਦੇ ਹੌਲੀ ਹੌਲੀ ਪਿੱਛੇ ਪਿੱਛੇ। ਮੌਸਮ ਦਾ ਅੱਜ ਬਹੁਤ ਸੁਹਾਣਾ ਹੈ ਬਾਈ, ਜੋ ਮਰਜ਼ੀ ਹੋ ਜਾ। ਬਹੁਤ ਵਧੀਆ ਮੌਸਮ ਕੱਢਿਆ ਵਾ ਰੱਬ ਨੇ ਅੱਜ। ਧੰਨਵਾਦ ਕਰਦੇ ਹਾਂ ਰੱਬ ਦਾ।
ਇਹ ਦੇਖੋ ਜੀ, ਇਹ ਹੈਗਾ ਜੀ ਆਪਣਾ ਨਾਰਮਲ ਤੇ ਇਹ ਹੈਗਾ ਸਪੋਰਟਸ। ਲੋ ਸੰਗਤੋ ਜੀ, ਕਰੋ ਦਰਸ਼ਨ ਹੰਸਾਲੀ ਸਾਹਿਬ ਜੀ ਦੇ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ। ਜੋ ਜੀ ਆਵੇ, ਰਾਜ਼ੀ ਹੋ ਕੇ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ ਬਾਬਾ ਜੀ ਸੱਚੇ ਪਾਤਸ਼ਾਹ। ਲੋ ਬਾਈ ਜੀ, ਆਪਾਂ ਹੋ ਗਏ ਲੇਟ, ਠੀਕ ਹੈ ਜੀ। ਝੋਨੇ ਝੁੰਨੇ ਥੋੜ੍ਹੇ ਲੱਗ ਲਏ। ਇਹਦਾ ਇਹਨਾਂ ਨੇ ਮੈਨੂੰ ਹੁਣ ਖੱਬਲ ਪੱਟਣ ਨੂੰ ਬੁਲਾਇਆ ਏ। ਹੁਣ ਤਾਂ ਕਹਿੰਦੇ ਤੈਨੂੰ ਮਸ਼ੀਨ ਚੱਲਦੀ ਦਿਖਾਉਂਗੇ, ਕਿੱਕਣਾ ਮਸ਼ੀਨ ਚੱਲਦੀ ਹੈ, ਕੱਲਾ ਕੱਲਾ ਡੱਕਾ ਚੱਕਦੀ ਹੈ, ਕੱਲਾ ਕੱਲਾ ਡੱਕਾ ਲਾਂਦੀ ਆ। ਇਹਨਾਂ ਨੇ ਤਾਂ ਲੱਸੀ ਕਰਤੀ, ਇਹਦਾ ਮੇਰੀ ਧੂੜ ਪਟਾਉਂਗੇ ਬਾਈ। ਮੇਰੇ ਹਾਣੀ, ਮੇਰੇ ਹਾਣੀ ਬੇਲੀ ਜਨਤਾ, ਠੀਕ ਹੈ, ਧਰਨਾ ਲਾਓ, ਲਾਲੀ ਨੂੰ ਬਚਾਓ, ਲਾਓ ਧਰਨਾ ਮੇਰੇ ਸਾਰੇ ਵੀਰ ਇਕੱਠੇ ਹੋ ਕੇ। ਇਹ ਹਿਸਾਬ ਨਾਲ ਮਾਰ ਦੂੰਗੇ ਬਾਈ ਇਹ ਗਰਮੀ ਗਰਮੀ ਮੈਨੂੰ। ਦੇਖਦਾ ਸੀ ਕਿੰਨੀ ਜ਼ਮੀਨ ਆ, ਕਹਿੰਦੇ 55 ਕਿੱਲੇ ਠੇਕੇ ਪਾ ਲਏ ਵੇ ਆ, 55 ਕਿੱਲੇ ਠੇਕੇ ਪਾ, 8-9 ਕਿੱਲੇ ਘਰ ਦੇ ਵੀ ਹੋਣਗੇ। ਖਤਮ ਹੋ ਜੂਗੇ ਬਾਈ, ਖਤਮ ਆ। ਉਹ ਚੱਲਦੀ ਆ, ਮੈਂ ਕਹਿੰਦਾ ਮਸ਼ੀਨ। ਓਏ, ਉਹ ਯਾਰ, ਦਿਖੀ ਆ? ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਰੋਜ਼। ਪਹੁੰਚ ਗਏ। ਆਹ ਟਰਾਲੀ ਬਣਾਈ ਦੇਖੋ ਜੀ ਸਪੈਸ਼ਲ, ਇਹ ਕਿਸੇ ਵੀਰ ਨੇ ਗਿਫਟ ਕੀਤੀ ਹੈ ਜੀ ਟਰਾਲੀ ਇਹ ਮਸ਼ੀਨ ਵਾਸਤੇ। ਇਹ ਮਸ਼ੀਨ ਨੂੰ ਇਹ ਲੈ ਕੇ ਜਾਂਦੀ ਹੈ ਸਿਰਫ ਇਕੱਲੀ। ਹੁਣ ਸਕੂਟਰੀ, ਉਹ ਸਕੂਟਰੀ ਲਿਆਵਾਂ, ਲਿਆਵਾਂ। ਓ ਮੈਂ ਹੁਣ ਤਾਂ ਲੈ ਲਈ, ਦੇਖੀ ਜਾਂਦੀ ਹੁਣ, ਚੱਲੀ ਚਲੋ। ਓਏ, ਉਹ ਲੱਗ ਤਾਂ ਤੁਹਾਡੀ ਸਾਰੀ ਗਈ ਯਾਰ। ਉਹ ਲੈ, ਤੁਸੀਂ ਮੈਨੂੰ ਸਾਲਾ ਖੱਬਲ ਪਟਾਉਣ ਨੂੰ ਬੁਲਾਇਆ ਏ। ਮੈਂ ਤੈਨੂੰ ਗੱਲ ਦੱਸਤੀ, ਮੈਂ ਖੱਬਲ ਖੁੱਬਲ ਨਹੀਂ ਪੱਟਣਾ, ਉਹਨਾਂ ਤੇ ਜੜ, ਉਹਨਾਂ ਤੇ ਡੱਕੇ ਡੁੱਕੇ ਨਹੀਂ ਕੱਢਣੇ ਮੈਂ। ਸੁਣ ਗਿਆ ਤੈਨੂੰ?
ਨਾ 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 ਜੀ, ਆਪਣੇ ਹੱਥ ਖੜੇ ਆ। ਲੋ ਜੀ, ਦੇਖੋ ਮਸ਼ੀਨ ਚੱਲਦੀ। ਓ ਇੱਧਰ ਨੂੰ ਲਿਆ, ਇੱਧਰ ਨੂੰ ਲਿਆ। ਓ ਇੱਧਰ ਨੂੰ ਲਿਆ। ਓ ਇੱਧਰ ਨੂੰ ਲਿਆ। ਇੱਧਰ ਨੂੰ ਲਿਆ ਤੂੰ। ਲੋ ਬਾਈ ਜੀ, ਮਸ਼ੀਨ ਤੇ ਪਹੁੰਚ ਗਏ। ਹੈ ਇਹਦਾ ਕੰਮ ਥੋੜਾ ਹੀ ਆ। ਹਾਂ ਗੋਗੀ, ਕਿੰਨੇ ਕਿੱਲੇ ਲੱਗ ਗਏ?
ਦੋ।
ਨਹੀਂ ਨਹੀਂ, ਸੀਜ਼ਨ।
ਸੀਜ਼ਨ ਵਧੀਆ ਲੱਗ ਗਿਆ, 100-100 ਦੇ ਕਰੀਬ ਪਹੁੰਚ ਗਏ।
ਹਾਂ, ਤੁਸੀਂ ਪਹਿਲਾਂ ਕਾਹਦੇ ਨਹੀਂ ਬੁਲਾਇਆ? ਤੂੰ ਭੈਣ ਜਦ ਤੇ 4-5 ਕਿੱਲੇ ਰਹਿ ਗਏ, ਜਦ ਤੱਕ ਫੋਨ ਕਰਤੇ ਆ।
ਮੈਂ ਕਿੱਥੇ ਕਰਿਆ?
ਹੋਰ?
ਤੂੰ ਆਪ ਕਰਿਆ।
ਮਾਸੀ ਕਹਿੰਦੀ ਵੀ ਆ ਜਾ, ਕਹਿੰਦੀ ਦੇਖ ਜਾ ਕਿੱਕਣਾ ਲੱਗਦੀ ਹੈ। ਮੈਂ ਤਾਂ ਕਿਹਾ ਪਤਾ ਸਮਕੋ ਲੋਕਾਂ ਨੂੰ, ਮੈਨੂੰ ਮੈਸੇਜ ਆਉਂਦੇ, ਉਹ ਆਇਆ ਕੋਈ ਇੱਕ ਬੰਦੇ ਦਾ ਕਮੈਂਟ ਆਇਆ। ਲੋ ਬਾਈ ਜੀ, ਇਹ ਜੀਰੀ ਆਪਾਂ ਨੇ ਇੱਥੇ ਲਾਤੀ। ਇਹ ਤੁਹਾਨੂੰ ਥੋੜਾ ਜਿਹਾ ਇੱਧਰੋਂ ਲੱਗਦਾ ਹੋਣਾ, ਇੱਥੇ ਨਾ ਇਹ ਆਪਣੀ ਰਾਣੀ ਸੁੰਦਰਾ ਮੁੜੀ ਹੋਈ ਆ।
ਉਹ ਇਹ ਤਾਂ ਕਰ ਦੇਣਾ ਖੜ ਜਾ ਹੁਣ, ਇਹਦੇ ਵਰਗਾ ਬਣ ਜਾਣਾ।
ਇਹਦੇ ਕਰਕੇ।
ਇੱਧਰ ਵੀ ਤਾਂ ਮੁੜੀ ਹੋਈ ਆ, ਇੱਧਰ ਦੇਖੀ ਤੂੰ ਤਾਂ ਜਾਣ ਆਉਣ ਕਰਨ ਦੇ, ਦੇਖੀ ਐਨ ਪੱਧਰ ਕਰ ਦੇਣਾ ਇਹਨੇ।
ਕੌਣ ਕਰੂਗਾ ਜਾਣ ਆਉਣ?
ਮੈਂ ਹੀ ਹੁਣ ਉੱਧਰ ਨੂੰ ਜਾਣਾ, ਇੱਧਰ ਨੂੰ ਮੁੜੇ ਆਉਣਾ, ਉਹਦੇ ਥੱਲੇ ਕਿਸ਼ਤੀਆਂ ਲੱਗੀਆਂ, ਉਹਨਾਂ ਨੇ ਪੱਧਰ ਕਰ ਦੇਣਾ ਇਹ। ਜਿਵੇਂ ਆਹ ਹੋਈ ਵੀ ਇੱਕਣਾ ਕਰ ਦੇਣੀ।
ਇੱਧਰ ਤਾਂ ਜੀਰੀ, ਅੱਛਾ, ਇੱਧਰ ਜੀਰੀ ਲਾਣੀ ਹਲੇ ਆਪਾਂ ਨੇ, ਹੈ ਨਾ?
ਲਾਉਣੀ ਆ।
ਇੱਧਰਲੀ ਸਾਈਡ ਲਾਣੀ ਆ। ਅੱਛਾ, ਕਿੱਥੇ ਲੱਗੀਆਂ ਹੋਈਆਂ ਕਿਸ਼ਤੀਆਂ, ਕਿੱਥੇ ਲੱਗੀਆਂ ਹੋਈਆਂ?
ਵਿੱਚ।
ਅੱਛਾ, ਉਹ ਲੱਗੀਆਂ ਹੋਈਆਂ ਵਿੱਚ, ਹਨੇ? ਅੱਛਾ, ਉਹਨੇ ਪੱਧਰਾ ਕਰਦੇ ਜਾਣਾ।
ਲੱਖ ਰੁਪਏ ਦੀ ਇੱਕ ਆ ਉਹ।
ਓ ਵਾਹ ਜੀ ਵਾਹ, ਓਏ ਮਸ਼ੀਨ ਬਣਾਉਣ ਵਾਲਿਆਂ ਨੇ ਤਾਂ ਹੀਰਾ ਬਣਾਤੀ ਕਿ ਨਹੀਂ? ਬਾਈ, ਕਿਹੋ ਜਿਹਾ ਰਿਸਪੌਂਸ ਰਿਹਾ ਤੁਹਾਡੇ ਇਲਾਕੇ ਮਾ? ਹੈਂ?
ਦਿਖਾ ਦੂੰਗਾ ਆਪਣੇ ਕੋਲ।
ਹਾਂ।
ਵਧੀਆ ਵਧੀਆ ਚੱਲ ਰਹੀ ਹੈ ਜੀ।
ਬਈ ਫੋਨ ਪਾ ਫੋਨ ਗਿਰਨਾ ਦੜਾ ਦੜ ਹੈ।
ਨਾ, ਗਿਰਦੇ ਨਹੀਂ, ਆਈ ਜਾਂਦੇ ਆ।
ਮੈਂ ਆਈ ਜਾਂਦੇ ਫੋਨ ਪਾ ਫੋਨ।
ਇਹਨੂੰ ਬਸ ਕਰ ਹੁਣ, ਮਲ ਲਾ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ, ਹੁਣ ਦੇਖ ਲਓ ਲਾਸਟ, ਬਸ ਆਹੀ ਹਫਤਾ ਹੈ ਬਸ ਹੁਣ ਸਾਡੇ ਪਾ। ਉਹ ਤੇ ਸਾਡੀ ਪਨੀਰੀ ਹੋ ਜਾਣੀ ਖਤਮ, ਫੇਰ ਨਾ ਕਿਹੋ। ਜੇ ਕਿਸੇ ਨੇ ਲਵਾਣੀ ਹੈ ਤਾਂ ਦੱਸ ਦਿਓ। ਹਾਂ ਦੇਖੋ, ਬੈਠਣੇ ਨੂੰ ਜਗ੍ਹਾ ਟੌਰ ਨਾਲ। ਹਾਂ, ਚਲੋ ਮਸ਼ੀਨ ਚੱਲਦੀ ਆ। ਓਕੇ। ਪਾਣੀ ਵਾਲਾ ਕੈਂਪਰ ਵੀ ਨਾਲੇ ਟੰਗਿਆ ਹੋਇਆ ਝੋਟਿਆਂ ਨੇ। ਆਹ ਵੀ ਦੇਖੋ ਜੀ, ਆਹ ਵੀ ਲਵਾਈ ਮਸ਼ੀਨ।
ਉਹ ਆਲੇ ਬਾਈ ਨਾਲ ਵੀ ਕਰ ਲਓ ਕੰਟੈਕਟ, ਆਹ ਵਾਲੀ ਨਾਲ, ਬਾਈ ਨਾਲ ਵੀ ਲਾ ਦਿੰਦੇ ਕਿ ਤੇਰੀ ਵੀ।
ਸਾਨੂੰ ਕਿਆ ਲੋੜ ਆ?
ਹਾਂ।
ਉਹ ਆ ਬਾਈ ਨਾਲ ਵੀ ਕਰ ਲਓ ਕੰਟੈਕਟ, ਮਸ਼ੀਨ ਲਾ ਦਿੰਦੇ ਆ।
ਜਿਹੜਾ ਆਲਾ ਬਾਈ ਆ। ਹਾਂ, ਆਪਾਂ ਨਹੀਂ ਜਾਣਾ।
ਹੁਣ ਦੇਖੀਂ ਭੱਜ ਲਈ।
ਹੌਲੀ ਭਜਾਈ ਭੈਣ। ਦੇਖੋ ਬਾਈ, ਲਵਾਈ ਹੈ, ਕੱਲਾ ਕੱਲਾ, ਕੱਲਾ ਕੱਲਾ ਦਾਣਾ। ਵੇਖ ਜੱਟ ਦੇਖ ਲਓ। ਲਓ ਜੀ, ਪੂਰਾ ਸਟਰਕਚਰ ਦਿਖਾਉਣ ਦੇ ਪਹਿਲਾਂ। ਅੱਛਾ, ਲਾਈਟਾਂ, ਲਾਈਟਾਂ ਲੂਟਾਂ ਬਾਈ। ਇਹ ਜੀ ਪਨੀਰੀ ਆ, ਦੇਖ ਲਓ ਜੀ, ਵੱਢ ਵੱਢ ਕੇ ਰੱਖੀ ਹੋਈ ਆ ਤੇ ਇਹ ਮਸ਼ੀਨਾਂ ਚੱਲਦੀਆਂ। ਉਹ ਦੇਖੋ ਜੀ, ਇਹ ਮਸ਼ੀਨਾਂ ਕੱਲਾ ਕੱਲਾ ਦੋ ਦੋ ਡੱਕੇ, ਇੱਕ ਇੱਕ ਡੱਕਾ ਤੋੜ ਕੇ ਮਸ਼ੀਨਾਂ ਲੱਗਦਾ ਏ। ਮਤਲਬ ਇੱਕ ਵਾਰੀ ਮਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਲਾਈਨਾਂ ਲਾਂਦੀ ਇੱਕ ਵਾਰ ਚ। ਬਾਈ ਸੁੱਖ ਲਿਆਂਦਾ ਪਿਆ ਏ, ਕਹਿੰਦੇ 100 ਕਿੱਲਿਆਂ ਦੇ ਉੱਪਰ ਲਾ ਚੁੱਕੇ ਆ। ਹੁਣ ਦੇਖਦੇ ਆ, ਜਿੰਨਾ ਵੀ ਹੁਣ ਉੱਪਰ ਲੱਗਦਾ ਜੀ, ਉਹ ਬੋਨਸ ਹੀ ਆ ਜੀ ਸਮਝੋ। ਚਲੋ, ਰੱਬ ਇੱਕ ਨੇ ਮਿਹਰ ਦੀ ਨਿਗਾਹ ਰੱਖੇ ਬੰਦਿਆਂ ਤੇ ਬਾਈ, ਮਿਹਨਤੀ ਬੰਦੇ ਆ। ਠੀਕ ਹੈ ਜੀ। ਉਹ ਬਾਈ, ਇਹ ਦਿਖਾਉਂਦੇ ਹੁਣ ਤੁਹਾਨੂੰ ਪੱਧਰ ਤੇ। ਇਹ ਦਈ ਆ ਜੀ ਗਿਫਟ, ਠੀਕ ਆ, ਜਿਨ੍ਹਾਂ ਤੇ ਆਪਾਂ ਟਰਾਲੀਆਂ ਟਰੂਲੀਆਂ ਬਣਾਉਂਦੇ ਆ ਸਾਰੀਆਂ, ਠੀਕ ਆ। ਬਾਈ ਨੇ, ਦਿਲਪ੍ਰੀਤ ਵੀਰ ਨੇ ਬਹੁਤ ਟਰਾਲੀਆਂ ਪਕਾਈਆਂ ਉਹਨਾਂ ਦੀਆਂ, ਤਾਂ ਫਿਰ ਉਹਨਾਂ ਨੇ ਇਹ ਟਰਾਲੀ ਗਿਫਟ ਦਿੱਤੀ, ਨਹੀਂ ਤਾਂ ਇਹਨਾਂ ਨੂੰ ਬਣਾਉਣੀ ਪੈਣੀ ਸੀਗੀ, ਠੀਕ ਹੈ ਜੀ। ਫਿਰ ਵੀ ਦੇਖ ਲਓ ਜੀ, 1.25 ਲੱਖ, 1.5 ਲੱਖ ਦੀ ਟਰਾਲੀ ਦੇਖ ਲਓ ਜੀ, ਬੰਦੇ ਨੇ ਗਿਫਟ ਦਿੱਤੀ ਆ। ਇਹ ਖੜ੍ਹੇ ਇੱਧਰ ਆਪਣਾ ਜਮਦੂਤ। ਲਓ ਜੀ, ਹੁਣ ਬਾਪੂ ਜੀ ਕਹਿੰਦੇ ਰੋਟੀ ਖਾਓ।
ਇਹ ਇੰਨਾ ਕੁ ਤਾਂ, ਇੰਨਾ ਕੁ ਬਈ ਹੋਣਾ ਚਾਹੀਦਾ ਨਾ ਵੀ ਜਿਹੜਾ ਬੰਦਾ ਚਲੋ ਤੁਹਾਡੇ ਤੁਹਾਡੇ ਬੰਦਾ ਕੰਮ ਕਰਨ ਆਉਂਦਾ।
ਚਾਬੀ ਕੱਢ ਲਿਆ ਉਹਦੀ। ਬਸ ਕੋਈ ਨਹੀਂ ਛੇੜਦਾ, ਆ ਜਾ, ਕੋਈ ਨਹੀਂ ਛੇੜਦਾ।
ਐਕਟਿਵਾ ਵਿੱਚ ਵੀ ਚਾਬੀ ਪਈ ਆ। ਉਹ ਐਕਟਿਵਾ ਵਾਲੀ ਚਾਬੀ ਕੱਢ ਲੈ ਵੀਰ।
ਉਹ ਲਿਆ, ਉਹਨੂੰ ਚਲਾ ਲਿਆ।
ਐਕਟਿਵਾ ਦਾ ਲਿਆ ਘਰੇ, ਐਕਟਿਵਾ ਦਾ ਭਰੋਸਾ ਨਹੀਂ ਹੁੰਦਾ।
ਚਲਾਏ ਲਿਆ, ਚਲਾਏ ਲਿਆ, ਉਹਨੂੰ ਚਲਾਣੀ ਨਹੀਂ ਆਣੀ, ਉਹਨੂੰ ਚਲਾਣੀ ਨਹੀਂ ਆਣੀ।
ਉਹ ਲੋੜ ਨਹੀਂ ਆ। ਫਿਰ ਆਏ ਕਰੀ, ਆਪਣਾ ਮੋਟਰਸਾਈਕਲ ਰੱਖ ਬਾਹਰ, ਜੇ ਕਦਾ ਮੈਟ ਘਟਿਆ ਤਾਂ ਮੈਟ ਲਿਆਉਣਾ ਪਊਗਾ ਉੱਥੇ ਤੇ।
ਲਓ ਜੀ
ਕਿੰਨੀ ਜਗ੍ਹਾ ਜੀ?
ਅੱਧੀ ਪੌਣੀ ਕਨਾਲ ਹੋਊਗੀ।
ਬਸ ਜੇ ਤਾਂ ਸਰ ਗਿਆ ਫਿਰ ਤਾਂ ਠੀਕ ਹੈ, ਜੇ ਨਾ ਸਰਿਆ ਜੀ ਫਿਰ ਤੁਹਾਨੂੰ ਲਿਆਉਣੇ ਪੈਣੇ ਆ ਮੈਟ ਤਾਂ।
ਮੈਟ ਤਾਂ ਚੱਕ ਲਊਂਗਾ। ਕਿੰਨੇ ਪੈਸੇ?
ਬਸ ਕੋਈ ਕਰ ਲਾਂਗੇ, ਬਸ ਉਹੀ 6500 ਰੁਪਏ ਨੂੰ ਕਿੱਲਾ ਲਾਉਣੇ ਆ ਵਿੱਚ।
500 ਰੁਪਏ ਦੇ ਦੂੰਗਾ ਜਿਹੜਾ ਹੈ।
ਬਾਈ ਜੀ, ਆਏ ਆ ਵੀ ਨਾ ਵੀ ਮਤਲਬ ਜਿਨ੍ਹਾਂ ਦੇ ਘਰਾਂ ਮਤਲਬ ਬੰਦਾ ਨਾ ਕੰਮ ਕਰਦਾ, ਚਾਹੇ JCB ਵਾਲਾ ਹੋ ਗਿਆ ਨਾ, ਚਾਹੇ ਕਿਰਪੈਨ ਵਾਲਾ ਹੋ ਗਿਆ ਜਾਂ ਕੋਈ ਵੀ ਹੋ ਗਿਆ, ਠੀਕ ਆ, ਲੇਬਰ ਨਾ ਕੰਮ ਕਰਦੀ ਹੈ ਕਿਸੇ ਦੇ ਘਰਾਂ, ਉਹਨਾਂ ਨੂੰ ਰੋਟੀ ਜ਼ਰੂਰ ਦੇਣੀ ਚਾਹੀਦੀ ਆ, ਠੀਕ ਆ। ਰੋਟੀ ਮਿਲਦੀ ਹੈ, ਠੀਕ ਆ, ਬੰਦੇ ਦਾ ਮਨ ਅੰਦਰ ਤੇ ਖੁਸ਼ ਹੁੰਦਾ ਵੀ ਹਾਂ ਯਾਰ, ਵੀ ਯਾਰ ਇਹਨਾਂ ਨੇ ਸਾਡੇ ਲਈ ਇੰਨਾ ਕਰਿਆ, ਠੀਕ ਆ, ਤੇ ਆਪਾਂ ਵੀ ਇਹਦਾ ਕੰਮ ਵਧੀਆ ਕਰਕੇ ਜਾਣਾ ਹੈ, ਠੀਕ ਹੈ ਜੀ। ਆਹ ਫਰਕ ਹੁੰਦਾ, ਨਹੀਂ ਫਿਰ ਉਹੀ ਫਿਰ ਨਹੀਂ ਭੱਜ ਨੱਠ ਹੁੰਦੀ ਆ, ਅਗਲੇ ਨੂੰ ਅਗਲੇ ਨੇ ਦੂਏ ਪਾਸੇ ਲਾਣੀ ਹੁੰਦੀ ਆ, ਠੀਕ ਨਹੀਂ। ਉੱਪਰ ਤੇ ਫਿਰ ਆੜਵ ਮਿਲ ਜਾਂਦੇ ਆ, ਨਾ ਪੁੱਛਦੇ ਆ ਨਾ ਗਿੱਛਦੇ ਆ, ਘਰਾਂ ਬੈਠੇ ਏਸੀ ਮਾ ਲਾ ਦਿਓ ਬਾਈ, ਲੱਗ ਗਈ ਦੱਸ ਦਿਓ ਬਾਈ ਬਸ। ਓਏ ਤੇਰੇ ਪਾਣੀ ਸਟਾਰਟ ਹੋਣੀ ਆ, ਚਾਬੀ ਕੱਢ ਲਿਆ ਤੂੰ। ਬਾਈ ਇੰਨਾ ਕੁ ਲੋੜਾ ਕਮਾ ਹੋ ਗਿਆ ਨਾ, ਮੈਂ ਉਹਦੀ ਗੱਲ ਛੱਡ ਦੋ। ਤੁਸੀਂ ਬੁਲਾਇਆ ਵੀ ਨਹੀਂ, ਦੇਖੋ ਤੁਸੀਂ ਝੂਠੀ ਵੀ ਨਹੀਂ ਕਿਹਾ ਵੀ ਲਾਲੀ ਆ ਜਾ, ਮਸ਼ੀਨ ਆ ਗਈ, ਆ ਜਾ ਬਾਈ, ਲਾਹਣ ਲੱਗੇ ਆ ਜੀਰੀ।
ਸਾਨੂੰ ਪਤਾ ਤਾਂ ਵੀ ਲਾਲੀ ਨੇ ਕਿੱਥੇ ਕਰਨਾ ਕੰਮ ਵੇਚ ਲਾ।
ਹੁਣ ਜਦ ਪਤਾ ਵੀ ਹੁਣ ਜਦ ਮੈਂ ਬਾਈ ਮੈਂ ਨਹੀਂ ਦੇਖੋ ਜੀ ਮਾਸਟਰ ਜੀ, ਮੈਂ ਨਹੀਂ ਆਹ ਕਿਆ ਕਹਿੰਦੇ ਇਹਨੂੰ, ਪਈਆਂ ਪੋਚਣੀਆਂ, ਪਈਆਂ ਕਿ ਕਿਆ ਕਿਆ ਕਹਿੰਦੇ ਇਹਨੂੰ, ਡੌਲਾਂ, ਹਾਂਜੀ, ਨਾ ਡੌਲਾਂ ਪੋਚਣੀਆਂ ਜੀ ਮੈਂ ਜੀ, ਰਿਕੁਐਸਟ ਹੈ ਤੁਹਾਡੇ ਅੱਗੇ, ਨਾ ਖੱਬਲ ਕੱਢਣਾ ਜੀ ਮੈਂ।
ਮੇਰਾ ਡੋਲਾ। ਇਹ ਕਾਤੇ ਰਿਕੁਐਸਟ, ਇਹ ਕੀ ਚੱਕਰ ਹੈ ਫਿਰ?
ਮੈਂ ਨਿਗਾਹ ਵਾਲਾ ਜੀ, ਬਸ ਚਾਹ ਪਾਣੀ ਵਾਲਾ ਬੰਦਾ ਜੀ ਮੈਂ, ਐਕਸਟਰਾ ਮੈਨ ਆ ਜੀ ਤੁਹਾਡੇ ਨਾਲ, ਐਕਸਟਰਾ ਮੈਨ ਮੈਂ ਜੀ ਤੁਹਾਡੇ ਨਾਲ।
ਗੋਗੀ ਲਿਖ ਨੰਬਰ ਓਏ, ਹੁਣ ਤਾਂ ਕਰ ਲਿਆ ਕੰਮ ਨੇੜੇ। 98 146 44 344 ਕਰਕੇ ਗੱਲ ਆ ਜਾ ਦਮ ਦਮ ਲਾ ਕੇ।
ਮਿਲੋ ਜੀ
ਆਉਂਦਾ ਆਉਂਦਾ
ਐਕਸ ਆਰਮੀ ਮੈਨ ਨੂੰ ਮਿਲੋ ਜੀ, ਫੌਜੀ ਸਾਹਿਬ ਨੂੰ।
ਹੁਣ ਫਿਰ ਰੋਟੀ ਖਾਈਏ ਜਾ ਕੇ ਪੁੱਤ। ਤੂੰ ਖਾਇਆ ਰੋਟੀ?
ਫੌਜੀ ਸਾਹਿਬ ਜੀ ਕਿੰਨੇ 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 ਕਿੱਲੇ ਨੂੰ ਹੱਥ ਲਾਇਆ ਬਾਈ ਇਸ ਵਾਰ?
ਕਿੱਲੇ ਹੈਗੇ 55।
ਘਟਣਾ ਨਹੀਂ ਹੈਗਾ, ਵਧਣਾ ਅੱਗੇ ਵਧਣਾ।
ਵਧੀਆ ਹੋ ਜਾਂਦਾ ਕੰਮ, ਕਿੱਲੇ ਤਾਂ ਜਿੰਨੇ ਮਰਜ਼ੀ ਲੈ ਲਈਏ।
ਵਧੀਆ ਲੈ ਲਾ ਦੀ ਸੀਜ਼ਨ ਮਸ਼ੀਨ, ਹਨਾ ਜੀ।
ਬਹੁਤ ਵਧੀਆ ਕਰ ਗਏ, 100 100 ਦੇ ਰੇਟ ਲਾ ਚੱਲੇ।
ਹਾਂਜੀ ਚਲ ਹੁਣ ਅਗਲੀ ਵਾਰ ਪਤਾ ਲੱਗ ਗਿਆ ਪਨੀਰੀ ਦਾ ਨਾ, ਪਨੀਰੀ ਦਾ ਨਾ ਪਹਿਲਾਂ ਹੀ ਜ਼ਿਆਦਾ ਲਾ ਲਿਓ ਮਾਸਟਰ ਜੀ ਪਨੀਰੀ ਯਾਰ, ਤੁਹਾਨੂੰ ਪਤਾ ਵੀ ਹੈ ਨਾ ਬਈ ਕੋਈ ਦੇਖੋ ਜੀ ਹੁਣ ਅਸੀਂ ਲਾ ਰਹੇ ਇੱਥੇ ਨਾ, ਦੂਆ ਬੰਦਾ ਲੱਗ ਗਿਆ ਕਹਿਣ ਬਾਈ ਮੇਰੇ ਵੀ ਲਾ ਦੇ ਮੜੀ ਜੀ ਨਾ ਇੱਕ, ਹਨਾ ਜੀ, ਬਹੁਤ ਕੰਮ ਆ ਜੀ।
ਅਗਲੀ ਵਾਰ ਤਾਂ ਬਹੁਤ ਵੱਧ, ਬਹੁਤ ਬਹੁਤ ਵਧੂਗਾ। ਉਹ ਬਹੁਤ ਕੰਮ ਹੈ, ਇੰਨੇ ਕੁ ਕਰਾਣਾ ਕਿੱਥੇ, ਪਹਿਲਾਂ ਕਿੱਲਿਆਂ ਨੂੰ ਜਵਾਬ ਦਿੰਦੇ ਆਪਾਂ ਤਾਂ।
ਇਹ ਤਾਂ ਕਹਿੰਦੇ ਕਹਿੰਦੇ ਕਾਮਯਾਬ ਹੀ ਬਹੁਤ, ਉਹ ਜਿਹੜੇ ਬਾਈ ਕੋਲ ਲਾ ਕੇ ਗਏ ਆ ਜੀ, ਹੁਣ ਲਾਈ ਆ, ਉਹ ਤਾਂ ਕਹਿੰਦਾ ਚੀਜ਼ ਬਹੁਤ ਵਧੀਆ ਕਹਿੰਦੇ ਤਾਂ।
ਤੂੰ ਆ ਸਕੂਟਰੀ ਲੈ ਕੇ ਆਇਆ ਹੁਣ?
ਹਾਂਜੀ ਮੈਂ ਸਕੂਟਰੀ ਲੈ ਕੇ ਆਇਆ, ਇਕੱਲੇ ਹੀ ਆ ਗਿਆ ਮੈਂ।
ਇਕੱਲੇ ਹੀ ਆ ਗਏ ਫਿਰ? ਹੁਣ ਦਿੱਕਤ ਨਹੀਂ ਕੋਈ ਰਸਤੇ 'ਚ?
ਨਾ ਜੀ ਕੋਈ ਦਿੱਕਤ ਨਹੀਂ, ਸਿੱਧਾ ਸਿੱਧੇ ਆ।
ਅੱਛਾ, ਸਿੱਧਾ ਆਇਆ ਜਾਣੀ।
ਠੀਕ ਆ। ਤੁਸੀਂ ਕਿੱਥੇ ਚੱਲੇ ਜੀ?
ਮੈਂ ਹੁਣ ਘਰ ਨੂੰ ਚੱਲਿਆ, ਰੋਟੀ ਖਾਈ।
ਘਰ ਨੂੰ ਚੱਲ ਫੇਰ। ਠੀਕ ਹੈ ਜੀ, ਮੈਂ ਵੀ ਆਇਆ ਜੀ ਘਰ ਨੂੰ। ਮੁਰਗਾ ਬਣਾਵਾਂਗੇ ਅੱਜ।
ਕੋਈ ਗੱਲ ਨਹੀਂ।
ਠੀਕ ਹੈ ਜੀ, ਆ ਜੀ। ਇਹ ਹੈ ਜੀ ਸਾਡੇ ਬੜੇ ਮਾਸਟਰ ਜੀ, ਫੋਰਮੈਨ ਸਾਹਿਬ। ਬਾਈ ਯਕੀਨ ਮੰਨਿਓ, ਮੈਨੂੰ ਕਹਿਣਾ ਤਾਂ ਚਾਹੀਦਾ ਨਹੀਂ, ਠੀਕ ਹੈ ਬਾਈ, ਸ਼ਾਇਦ ਪਤਾ ਨਹੀਂ ਬਾਈ ਯਾਰ, ਮੈਂ ਨਿਕਲਿਆ ਨਹੀਂ ਨਾ ਬਾਹਰ ਇੰਨਾ ਨਾ, ਮੈਂ ਆਪਣੇ ਆਪ ਨੂੰ ਵੀਰ ਸ਼ਹਿਰੀ ਨਹੀਂ ਕਹਿ ਰਿਹਾ, ਮੈਂ ਵੈਸੇ ਗੱਲ ਕਰ ਰਿਹਾ। ਮੈਂ ਨਾ ਇੰਨਾ ਜ਼ਿਆਦਾ ਬਾਹਰ ਨਿਕਲਿਆ ਵੀ ਨਹੀਂ ਹੈਗਾ ਨਾ। ਹੋਇਆ ਬਾਈ ਸਵੇਰੇ ਹੋਇਆ, ਸਵੇਰੇ ਏਸੀ ਲਾ ਲਿਆ, ਦੁਪਹਿਰ ਨੂੰ ਲਾ ਲਿਆ, ਸ਼ਾਮ ਨੂੰ ਲਾ ਲਿਆ, ਕੋਈ ਚੱਕਰ ਨਹੀਂ, ਠੀਕ ਆ। ਪਾਣੀ ਪੀਣ ਵੀ ਬਾਹਰ ਨਹੀਂ ਨਿਕਲਣਾ। ਪਰ ਹੁਣ ਪਤਾ ਲੱਗਦਾ ਹੈ ਬਾਈ, ਬੱਲੇ ਬੱਲੇ ਇੰਨੀ ਗਰਮੀ। ਜਿਹੜੇ ਬੰਦੇ ਦੇਖ ਲਓ ਜੀ ਨਾਲ ਕੰਮ ਕਰ ਰਹੇ ਆ, ਉਹ ਵੀ ਫਿਰ ਤਾਂ ਵੀ ਦੇਖ ਲਓ, ਤਾਂ ਵੀ ਖੁਸ਼ ਆ, ਠੀਕ ਹੈ ਜੀ, ਉਹ ਨਾਲੇ ਕੰਮ ਵੀ ਕਰ ਰਹੇ ਆ। ਇੱਕ ਇੱਧਰ ਮੈਂ ਵਿਹਲਾ ਏ, ਮੈਨੂੰ ਤਾਂ ਵੀ ਇੰਨੀ ਗਰਮੀ ਲੱਗ ਰਹੀ ਹੈ। ਤੁਸੀਂ ਦੇਖ ਲਓ ਜੀ ਹੁਣ। ਮੈਂ ਤਾਂ ਸਾਰੇ ਵੀਰਾਂ ਅੱਗੇ ਆਹੀ ਅਰਦਾਸ ਕਰਨਾ ਚਾਹੁੰਦਾ ਹਾਂ ਬਾਈ, ਮਾੜੀ ਮੋਟੀ ਸੈਰ ਕਰਨੀ ਸ਼ੁਰੂ ਕਰੋ ਜੀ, ਅੱਗੇ ਅੱਗੇ ਟਾਈਮ ਬਹੁਤ ਖਰਾਬ ਆ ਰਿਹਾ ਏ। ਚਲੋ ਜੀ, ਹੁਣ ਦੇਖੋ ਜੀ, ਆਹ ਫਾਇਦਾ ਹੁੰਦਾ ਹੈ ਨਾ ਵੀ ਜੇ ਨਾ ਜ਼ਿਆਦਾ ਪਨੀਰੀ ਲਾਈ ਵੀ ਨਾ ਬੰਦੇ ਨੇ, ਆਹ ਫਾਇਦਾ ਹੁੰਦਾ ਏ। ਹੁਣ ਉਹ ਬਾਈ ਜਿਹਨਾਂ ਦੀ ਲਾਈ ਤੀ ਆਪਾਂ ਨੇ ਨਾ ਹੁਣ ਹਨਾ ਨਾਲ ਲਾਦੀ, ਉਹਨਾਂ ਦੇ ਜਿਹੜੇ ਭਾਈ ਸੀਗੇ, ਠੀਕ ਆ, ਉਹ ਵੀ ਲੱਗ ਗਏ ਕਹਿਣ ਵੀ ਜੇ ਤੁਸੀਂ ਉਹਨਾਂ ਦੀ ਲਾਈ, ਚਲੋ ਸਾਡੀ ਵੀ ਲਾ ਦਿਓ। ਠੀਕ ਹੈ ਜੀ। ਆਪਣੇ ਕੋਲ ਪਨੀਰੀ ਬਚੀ ਵੀ ਸੀਗੀ, ਆਹ ਟਰਾਲੀ 'ਚ ਪਨੀਰੀ ਲੈ ਕੇ ਆਉਂਦੇ ਆ। ਆਪਣੇ ਕੋਲ ਪਨੀਰੀ ਬਚੀ ਵੀ ਸੀਗੀ, ਅਸੀਂ ਕਿਹਾ ਚੱਲ ਲਾ ਦਿੰਦੇ ਹਾਂ। ਠੀਕ ਹੈ ਜੀ। ਆਹ ਫਾਇਦਾ ਹੁੰਦਾ ਏ ਵੀ ਬਾਈ ਜਿਹੜਾ ਵੀ ਕੰਮ ਕਰਨਾ ਹੈ ਵਧੀਆ ਕਰੋ। ਦੇਖੋ ਜੀ, ਇਹਨਾਂ ਦੀ ਸਾਰੀ ਪਨੀਰੀ ਲੱਗ ਗਈ, ਓਕੇ ਹੋ ਗਿਆ ਕੰਮ। ਬਹੁਤ ਵਧੀਆ ਸੀਜ਼ਨ ਗਿਆ।
ਮਸ਼ੀਨ ਲਿਆਂਦੀ।
ਰੱਬ ਇਦਾਂ ਹੀ ਸੀਜ਼ਨ ਰੱਖੇ।
ਜੀਰੀ ਲਾਉਣ ਵਾਲੀ।
ਆ ਰਹੀ ਆ।
ਦੇਖ ਹੁਣ ਤੂੰ ਫਟਾਫਟ ਐ ਲਾ ਦੇਣੇ ਕਰਕੇ ਨੇ।
ਦੇਖ ਲੈ, ਹੁਣ ਪ੍ਰਵਾਸੀਆਂ ਦੀ ਲੋੜ ਨਹੀਂ ਪੈਣੀ ਆ। ਜਿਹੜੇ ਕਹਿੰਦੇ ਨਾ ਉਹ ਪ੍ਰਵਾਸੀ ਆ ਵੀ ਲਿਆਓ ਬਾਈ 5000 ਰੁਪਇਆ ਕਿੱਲੇ ਕਾ, ਹੁਣ ਉਹਦੀ ਲੋੜ ਨਹੀਂ ਪੈਣੀ, ਹੁਣ ਮਸ਼ੀਨ ਨਾਲ ਲੱਗੂਗੀ। ਆ ਤੁਹਾਨੂੰ ਦਿਖਾਈਏ, ਆ ਜਾ। ਉਹ ਵੀ ਕੀ ਆ ਜਾ ਦੇਖੂੰਗਾ। ਕਿਹੜੀ ਕਲਾਸ ਚ ਪੜ੍ਹਦਾ ਏ?
ਕਿਆ ਹੋਇਆ?
ਕਿਹੜੀ ਕਲਾਸ ਚ ਪੜ੍ਹਦਾ ਪੁੱਤ ਮੇਰਾ? ਪੰਜਵੀਂ ਚ। ਕਿਹੜੇ ਸਕੂਲ ਚ ਪੜ੍ਹਦਾ ਏ?
ਗਾਰਡਨ ਵੈਲੀ ਚ।
ਹੈਂ ਜੀ?
ਗਾਰਡਨ ਵੈਲੀ ਚ।
ਗਾਰਡਨ ਵੈਲੀ, ਗਾਰਡਨ ਵੈਲੀ ਚ ਬਾਈ ਪੰਜਵੀਂ ਕਲਾਸ ਚ ਪੜ੍ਹਦਾ ਮੁੰਡਾ। ਤੁਸੀਂ ਦੇਖੀ ਨਹੀਂ ਪਹਿਲਾਂ ਮਸ਼ੀਨ ਇਹ?
ਦੇਖੀ ਆ।
ਜੀਰੀ ਲਾਣੇ ਵਾਲੀ?
ਹਾਂ, ਦੇਖੀ ਆ।
ਆਹ ਦੇਖੋ ਹੁਣ ਤੁਹਾਡੇ ਖੇਤਾਂ 'ਚ ਚੱਲ ਰਹੀ ਆ, ਦੇਖੋ ਹੁਣ।
ਇਹ ਮੁੰਡਾ ਖੜਾ ਹੀ ਨਾ ਪੈ ਪੁੱਠੀ ਛਾਲ ਮਾਰ ਦਿੰਦਾ ਹੁਣ ਤਾਂ ਇਹ।
ਹੈਂ?
ਖੜਾ ਹੀ ਪੁੱਠੀ ਛਾਲ ਮਾਰ ਦਿੰਦਾ ਹੁੰਦਾ ਇਹ।
ਨਾ, ਮੈਨੂੰ ਲੱਗਦਾ ਨਹੀਂ।
ਪੁੱਛ ਨਾ ਤਾਂ ਵੀ ਹੁਣ ਇਹ ਭੁੱਖਾ ਭੱਖਾ ਨਹੀਂ ਤੈਨੂੰ ਹੁਣ।
ਹਾਂ ਬਾਈ, ਬੈਕ ਫਲਿੱਪ ਮਾਰ ਦੂੰਗਾ।
ਦੇਖੀ ਆ ਕਰਕੇ ਨਾ, ਇਹ ਐ ਚੁੱਕ ਕੇ ਦੇ।
ਬੈਕ ਫਲਿੱਪ ਮਾਰ ਦੂੰਗਾ, ਬੈਕ ਫਲਿੱਪ। ਬੈਕ ਫਲਿੱਪ ਮਾਰ ਦੂੰਗਾ। ਐਂ ਕਰ, ਖੜਾ ਕਰ। ਬੈਗ ਰੱਖ ਦੇ, ਲੈ ਬੈਗ ਮੈਨੂੰ ਫੜਾ ਦੇ।
ਉਹ ਨਹੀਂ ਮਾਰਦਾ ਇਹ।
ਨਹੀਂ ਮਾਰ, ਨਹੀਂ। ਅੱਛਾ, ਆਹ ਇਹ ਜਗ੍ਹਾ, ਇਹ ਕਿੰਨੀ ਜਗ੍ਹਾ ਹੈ?
ਅੱਧੀ ਕਨਾਲ। ਆਹ ਦੇਖੋ ਜੀ, ਇਹ ਆ ਜੀ ਅੱਧੀ ਕਨਾਲ। ਅੱਧੀ ਕਨਾਲ ਵਿੱਚ ਕਿੰਨੇ ਮਰਲੇ ਆਉਂਦੇ ਆ ਬਾਈ ਜੀ?
90 ਗੱਠੇ, 10 ਮਰਲੇ।
ਨਹੀਂ, ਗੱਠੇ ਨਾ ਦੱਸੋ, ਮਰਲੇ।
10।
10 ਮਰਲੇ ਇੱਕ ਅੱਧੀ ਕਨਾਲ ਚ। ਇੱਕ ਕਨਾਲ ਵਿੱਚ 20 ਮਰਲੇ।
ਹਾਂ।
ਇੱਕ ਕਨਾਲ 'ਚ 20 ਮਰਲੇ, ਠੀਕ ਹੈ ਜੀ। ਲੋ ਜੀ, ਇਹ ਪੂਰੀ ਅੱਧੀ ਕਨਾਲ ਹੈ ਜੀ। ਇਹਦੇ ਵਿੱਚ ਆਪਣਾ ਸਮਾਨ ਵੀ ਆਪਣਾ ਹੈ ਜੀ, ਠੀਕ ਹੈ ਜੀ, ਮਸ਼ੀਨ ਵੀ ਆਪਣੀ ਆ, ਠੀਕ ਹੈ ਜੀ। 900 ਰੁਪਇਆ ਲਿਆ ਜੀ ਇਹਨਾਂ ਦੇ ਅੱਧੀ ਕਨਾਲ ਦਾ। ਦੇਖੋ ਜੀ ਖੁਸ਼ਪ੍ਰੀਤ ਦੀ ਸਕਿੱਲ। ਧੂੜ ਪੱਟੀ ਪਈ ਹੈ ਜਿੱਦਾਂ ਐ ਨਹੀਂ ਗੱਲਾਂ ਹੁੰਦੀਆਂ। ਕਿੰਨੀ ਦੇਰ ਬਾਅਦ ਦੇਖਿਆ ਨੇ ਜੀ ਬੰਗਲੇ ਵੀ ਉਹ, ਕਿਉਂਕਿ ਪਹਿਲਾਂ ਜਦ ਖੇਤ ਵਾਹੇ ਕਰਦੇ ਤੇ ਜਦ ਆਏ ਕਰਦੇ ਤੇ ਬੰਗਲੇ। ਵਾਹ ਜੀ। ਆਹ ਦੇਖੋ, ਦੂਰ ਦੂਰ ਤੱਕ ਖੇਤ ਹੀ ਖੇਤ ਹੈ ਜੀ। ਕਿੰਨੀ ਵਧੀਆ ਹਵਾ ਚੱਲ ਰਹੀ ਆ। ਹਰੇਕ ਖੇਤ ਦੇ ਵਿੱਚ, ਹਰੇਕ ਮੋਟਰ ਤੇ ਦੋ ਦੋ ਦਰਖਤ ਲਾਏ ਵੀ ਅਗਲੇ ਨੇ, ਠੀਕ ਹੈ ਜੀ, ਆਪਣੇ ਖਾਣ ਪੀਣ ਵਾਸਤੇ। ਇੱਧਰ ਦੇਖੋ ਜੀ, ਇੱਧਰ ਬਹੁਤ ਤਕੜੀ ਜਾਮਣ ਲੱਗੀ ਹੋਈ ਆ, ਅਮਰੂਦ ਲੱਗੇ ਹੋਏ ਆ। ਚੱਲ ਚੱਲ ਚੱਲ, ਉਹ ਖਿੱਚ ਕੇ ਮੋੜੀ। ਆਹ ਦੇਖੋ ਜੀ ਗਮਲੇ, ਵਾਹ ਜੀ ਵਾਹ। ਵਾਹ ਗਮਲੇ ਵਾਹ।
ਦੇਖ ਲਓ ਬਾਈ, ਜਿਹਨੇ ਮਿਹਨਤ ਕਰਨੀ ਆ। ਬਾਬਾ ਜੀ ਆਪ ਤਾਂ ਬੈਠੇ ਧੁੱਪਾਂ 'ਚ, ਕਹਿੰਦੇ ਗਰਮੀ ਹੈ ਨਹੀਂ। ਤੇ ਇੱਧਰ ਪੱਠੀਆਂ ਨੂੰ, ਗਾਇਆਂ ਨੂੰ ਦੇਖ ਲਓ ਜੀ, ਕੂਲਰ ਲਾਇਆ ਹੋਇਆ, ਪੱਖੇ ਲਾਏ ਹੋਏ ਆ। ਵਾਹ ਜੀ ਵਾਹ। ਕਿੱਥੋਂ ਲੈ ਕੇ ਆਏ ਸੀਗੇ ਜੀ ਇਹ?
ਹੈਂ?
ਕਿੱਥੋਂ ਲੈ ਕੇ ਆਏ ਸੀਗੇ?
ਇਹ ਸਾਡੇ ਘਰ ਦੀ ਹੈ।
ਸ਼ੁਰੂ ਤੋਂ ਜੀ?
ਹਾਂ, ਬਹੁਤ ਵੇਚੇ ਅਸੀਂ। ਅਸੀਂ ਤੇਰੇ ਇਲਾਕੇ ਨੂੰ ਬਹੁਤ ਡੰਗਰ ਦਿੱਤੇ ਆ ਪਾਲ ਪਾਲ ਕੇ।
ਕਿੰਨਾ ਰੇਟ ਆਉਂਦਾ ਜੀ ਇਹਦਾ, ਇੱਕ ਉਹਦਾ ਬੱਚੇ ਦਾ?
ਇਹ ਕਹਿੰਦੇ 1.5 ਲੱਖ ਦੇ, 8-8 ਕਿਲੋ ਦੁੱਧ ਪੀਤਾ ਵਾ ਸਾਰੀਆਂ ਨੇ, ਬੱਚੀਆਂ ਨੇ।
ਹਾਂਜੀ, ਮੈਂਸ ਦਾ ਜੀ?
ਹੈਂ?
ਮੈਂਸ ਗਾਂ ਦਾ, ਗਾਂ ਦਾ।
ਗਾਂ ਦਾ 8-8।
ਅੱਛਾ ਜੀ, ਮੈਂਸ ਦਾ ਨਹੀਂ ਖਪਦਾ, ਠੀਕ ਹੈ ਜੀ।
8-8 ਕਿਲੋ ਦੁੱਧ ਪਿਲਾਉਂਦੇ ਆ।
ਹੁਣ ਜੇ ਹੁਣ ਤੁਸੀਂ ਆਹ ਵੱਛੀ ਵੇਚੋਗੇ?
ਵੇਚਦੇ ਨਹੀਂ।
ਨਹੀਂ ਵੇਚਣੀ ਨਹੀਂ ਜੀ। ਕਿਹੜੀ ਵੇਚਣੀ ਇਹਨਾਂ ਮਤੇ?
ਹੁਣ ਕੋਈ ਨਹੀਂ ਵੇਚਦੇ ਅਸੀਂ ਹੁਣ।
ਹੁਣ ਤੁਸੀਂ ਆਪਣੇ ਕੋਲ ਰੱਖਣੀ?
ਹੁਣ ਵੇਚਦੇ ਨਹੀਂ ਅਸੀਂ, ਗਾਂ ਵੇਚਦੇ ਅਸੀਂ, ਵੱਛੀ ਨਹੀਂ ਵੇਚਦੇ।
ਅੱਛਾ ਜੀ, ਗਾਂ ਵੇਚਦੇ ਆ। ਅੱਛਾ, ਵੱਛੀ ਨੂੰ ਗਾਂ ਬਣਾ ਕੇ ਫੇਰ ਵੇਚੋਗੇ? 1.25 ਲੱਖ ਦੀ, 1.5 ਲੱਖ ਦੀ? 1.5 ਲੱਖ ਦੀ।
1.5 ਲੱਖ ਦੀ।
1.5 ਲੱਖ। ਠੀਕ ਹੈ ਜੀ, ਠੀਕ ਹੈ। ਵਧੀਆ ਜੀ, ਵਧੀਆ। ਹੈ ਕਿਹੜੀ, ਅਮਰੀਕਨ ਆ ਜੀ ਇਹ ਕਿ ਦੂਜੀ ਹੈ?
ਇਹ ਆਹ ਸਟ੍ਰਾਈਕਰ ਹੈ।
ਸਟ੍ਰਾਈਕਰ।
ਹਾਂ, ਆਹ ਉਹ ਉਹਦੀ ਹੈ, ਮਤਲਬ ਕੱਲੇ ਕੱਲੇ ਟੀਕੇ ਲੈਂਦੇ ਲੈਂਦੇ ਆ ਸਾਰਿਆਂ ਦੇ।
ਔਰ ਦੁੱਧ ਜੀ ਫਿਰ ਕਿੰਨਾ ਕੁ ਦੇ ਦਿੰਦੀ ਇੱਕ ਟਾਈਮ 'ਚ? 30 ਕਿਲੋ ਇੱਕ ਟਾਈਮ 'ਚ?
ਦੋ ਟਾਈਮ ਤੇ ਟੀਕੇ ਸਾਰੇ ਰੱਖੇ ਹੋਏ ਆ।
ਅੱਛਾ, ਕੱਲੀ ਕੱਲੀ ਗਾਂ ਦੇ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਦੁੱਧ ਵਾਲੀ ਵੀ ਰੱਖੀ ਵੀ ਆ, ਵਾਹ ਜੀ ਵਾਹ। ਤੁਸੀਂ ਸਾਨੂੰ ਕਹਿੰਦੇ ਮਾਡਰਨ ਹੋਏ ਵੇ ਹੈਂ।
ਵੈਸੇ ਨਹੀਂ ਮਾਡਰਨ,
ਲੈ। ਤੁਸੀਂ ਤਾਂ ਥਣ ਨੂੰ ਹੱਥ ਵੀ ਨਹੀਂ ਲਾਉਂਦੇ, ਤੁਸੀਂ ਤਾਂ ਮਸ਼ੀਨਾਂ ਰੱਖੀਆਂ ਹੋਈਆਂ, ਤੁਸੀਂ ਸਾਨੂੰ ਕਹਿੰਦੇ ਆ।
ਸਭ ਕੁਝ ਕਰਿਆ ਵਾ।
ਵਾਹ ਜੀ ਵਾਹ।
ਆਹ ਦੇਖੋ ਸਾਰੇ।
ਅਸੀਂ ਹੁਣ ਤਿੰਨ ਵੇਚੀਆਂ 6 ਮਹੀਨੇ ਵਿੱਚ।
ਵੀਰ ਜੀ, ਬਾਈ, ਜਿਹੜਾ ਮੈਟ ਜਿਹਾ ਵਿਛਾਇਆ ਕਰਦੇ ਥੱਲੇ, ਉਹਦਾ ਕਿਆ ਚੋਚ?
ਗਰਮ ਗਰਮ ਹੁੰਦਾ।
ਚੋਚ ਜਾਂ ਕਿਆ?
ਹੈਗਾ ਸਭ ਕੁਛ।
ਹੈਗਾ ਚੋਚ ਜਾਂ
ਨਾ, ਉਹ ਸਾਰੇ ਪਏ ਆ ਮੈਟ ਦੇ।
ਤੁਹਾਨੂੰ ਕੀ ਲੱਗਦਾ ਹੈ ਵੀ ਮੈਟ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ? ਨਹੀਂ ਰੱਖਣਾ ਚਾਹੀਦਾ। ਉਹ ਪਿਆ ਸਾਹਮਣੇ, ਉਹ ਪਿਆ, ਉਹ ਪਿਆ ਸਾਹਮਣੇ।
ਦਿਖ ਗਿਆ ਮੈਨੂੰ।
ਦੇਖਣੇ ਵੀ ਆ ਗਿਆ।
ਇਹ ਭੈਣ ਚੋ ਕੁੱਤਾ ਤਾਂ ਨਹੀਂ ਉਰੇ?
ਕੁੱਤਾ ਬੰਨ੍ਹਿਆ ਹੁੰਦਾ।
ਅੱਛਾ।
ਅਸੀਂ ਆਏ ਨਾ, ਮਤਲਬ ਗੋਹੇ।
ਅੱਛਾ, ਇੱਥੇ ਛੱਡ ਤੇ। ਆਹ
ਗੱਦੇ ਬਣ ਜਾਂਦੇ ਇਹਨਾਂ ਦੇ।
ਆਹ ਇਹ ਬਾਈ ਚੀਜ਼ ਦੇ ਹੈ ਬਾਈ, ਦਿਮਾਗ ਕਿੱਥੇ ਲਾਇਆ ਬਾਈ।
ਹੈਂ?
ਅੰਦਰ ਫੇਰ ਜੀ, ਅੰਦਰ ਫਰਸ਼ ਵੀ ਰਹਿੰਦੇ ਆ ਨਾ ਅੰਦਰ। ਠੀਕ ਹੈ ਜੀ, ਠੀਕ ਹੈ।
ਉਰੇ ਗੋਹੇ ਪਰ ਬੈਠੇ ਰਹਿਣਗੇ ਐਨ।
ਉਰੇ ਗੋਹੇ ਐਨ ਆਪਣਾ ਉਹਦੇ ਨਾਲ, ਆਨੰਦ ਨਾਲ। ਠੀਕ ਹੈ ਜੀ, ਠੀਕ ਹੈ।
ਇਹ ਗੱਦੇ ਗੁੱਦੇ ਸਾਰੇ ਪਏ ਆ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ। ਤੂੜੀ ਵਾਲਾ ਹੋ ਗਿਆ ਕੰਮ ਤਾਂ ਉਹੀ ਪੂਰਾ ਮਾਡਰਨ ਕਰਿਆ ਬਾਈ।
ਅਸੀਂ ਕਿਤੇ ਘੱਟ ਹੈ ਮੇਰਾ।
ਇਹਦੇ ਭਾਈ ਹੁਣ ਹੁੰਦਾ ਨਹੀਂ ਕੰਮ ਕਰਕੇ, ਤਾਂ ਕਰਕੇ ਵੀ ਬੰਦੇ ਘਟਾ ਲਏ।
ਮੈਂ Ballo Majra ਤੇ ਆ ਜੀ।
ਅੱਛਾ।
ਆਂਟੀ ਦੱਸਦੇ ਸੀਗੇ ਵੀ ਤੁਸੀਂ ਬਰਿਆਲੀ ਤੋਂ।
ਬੰਨਾ ਚੱਲਣਾ ਹੀ ਹੈ ਫਿਰ ਤਾਂ ਆਪਣਾ।
ਸਾਡੀ ਰਿਸ਼ਤੇਦਾਰੀ ਨਿਕਲ ਗਈ ਜੀ।
ਕਿਹਦੇ ਘਰ ਤੇ Ballo Majra?
ਬੱਲੋ ਇਹ ਸਰਦਾਰਾ ਫੌਜੀ ਦੇ ਘਰ ਤੇ ਆ ਜੀ। ਲੰਬੜ ਨਹੀਂ ਜੀ, ਲੰਬੜ।
ਲੈ ਫੜ ਉੱਤੇ।
ਲੰਬੜ ਸਰਦਾਰਾ ਫੌਜੀ ਜੀ, ਉਹਨਾਂ ਦੇ ਘਰ ਤੇ।
ਇੱਕ ਜੋਧਾ ਜੂਧਾ ਜਿਹਾ ਹੁੰਦਾ ਸੀ।
ਜੋਧਾ ਨਹੀਂ ਪਤਾ ਜੀ।